ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ। ਆਜੋ, ਅੱਜ ਆਪਾਂ ਬਣਾਈਏ ਦਹੀਂ ਵਾਲੀ ਬ੍ਰੈਡ। ਆਪਾਂ ਬ੍ਰੈਡ ਲੈ ਲਈ ਹੈ। ਹੁਣ ਆਪਾਂ ਪਹਿਲਾਂ ਬਣਾਉਂਦੇ ਹਾਂ ਚਟਣੀ। ਸਾਨੂੰ ਚਟਣੀ ਵੀ ਬਹੁਤ ਜ਼ਰੂਰੀ ਚਾਹੀਦੀ ਹੈ। ਤੇ ਆਪਾਂ ਇਹ ਥੋੜਾ ਜਿਹਾ ਆਪਾਂ ਇਹਦੇ ਚ ਪੂਤਨਾ ਸਾਫ਼ ਕਰਕੇ, ਥੋੜਾ ਜਿਹਾ ਪੂਤਨਾ ਆਪਾਂ ਸਾਫ਼ ਕਰ ਲਿਆ, ਕਰਕੇ ਇਹਨੂੰ ਤੇ ਧੋ ਲਿਆ। ਧੋ ਕੇ ਪੂਤਨਾ ਇਹ ਚ ਪਾਤਾ। 10 ਤੋਂ 12 ਹਰੀਆਂ ਮਿਰਚਾਂ ਪਾਈਆਂ, ਤੇ ਕਿਉਂਕਿ ਅਸੀਂ ਦੂਸਰੀ ਮਿਰਚ ਨਹੀਂ ਇਹਦੇ ਚ ਪਾਣੀ। ਤੇ ਇਹ ਆਪਾਂ ਛੋਟੇ ਛੋਟੇ ਦੋ ਤਿੰਨ ਪਿਆਜ਼ ਪਾਏ ਆ, ਇੱਕ ਛੋਟਾ ਜਿਹਾ ਟੁਕੜਾ ਆਪਾਂ ਅਦਰਕ ਦਾ ਲਿੱਤਾ ਹੈ, ਇਹਨੂੰ ਆਪਾਂ ਕੱਟ ਲਿਆ ਤੇ ਥੋੜੇ ਜਿਹੇ ਇਹਦੇ ਚ ਪਿਆਜ਼ ਪਾ ਲੈਣੇ ਆ ਜੀ। ਆਪਾਂ ਅੱਧੀ ਚਮਚ ਇਹਦੇ ਚ ਨਮਕ ਪਾਇਆ ਤੇ 10 ਤੋਂ 12 ਹਰੀਆਂ ਮਿਰਚਾਂ ਪਾਈਆਂ। ਤੁਸੀਂ ਨਮਕ ਤੇ ਮਿਰਚਾਂ ਸਵਾਦ ਅਨੁਸਾਰ। ਹੁਣ ਆਪਾਂ ਇਹਨੂੰ ਥੋੜਾ ਜਿਹਾ ਪਾਣੀ ਪਾ ਲੈਂਦੇ ਹਾਂ ਇਹਦੇ ਚ। ਆਪਾਂ ਇਸ ਪੁਦੀਨੇ ਦੀ ਚਟਣੀ ਆਪਾਂ ਲਈ ਬਣਾ ਮਿਕਸੀ ਦੇ ਵਿੱਚ। ਤੇ ਹੁਣ ਆਪਾਂ ਇੱਕ ਬੋਲ ਲੈ ਲੈਂਦੇ ਆਂ ਤੇ ਇਹਦੇ ਵਿੱਚ ਆਪਾਂ ਲੈ ਲੈਂਦੇ ਆਂ ਦਹੀਂ। ਤੇ ਹੁਣ ਆਪਾਂ ਇਹਦੇ ਚ ਪਾਣ ਲੱਗੇ ਆਂ ਥੋੜਾ ਜਿਹਾ, ਬਿਲਕੁਲ ਹੀ ਥੋੜਾ ਜਿਹਾ ਨਮਕ ਪਾਵਾਂਗੇ, ਕਿਉਂਕਿ ਆਪਾਂ ਚਟਨੀ 'ਚ ਵੀ ਨਮਕ ਹੈਗਾ। ਤੇ ਇੱਥੇ ਪਾਣੀ ਆਪਾਂ ਕਾਲੀ ਮਿਰਚ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾ ਦਿੰਦੇ ਆਂ ਇਹਦੇ 'ਚ, ਬਸ। ਤੇ ਚਿੱਲੀ ਫਲੇਕਸ ਪਾ ਦਿੰਦੇ ਆਂ ਥੋੜੀ ਆਪਾਂ, ਤੁਸੀਂ ਸਵਾਦ ਅਨੁਸਾਰ ਪਾਣਾ। ਚਲੋ। ਹੁਣ ਆਪਾਂ ਇਹ 'ਚ 2 ਚਮਚੇ ਆਪਾਂ ਜਿਹੜੀ ਆਪਾਂ ਚਟਣੀ ਬਣਾਈ ਸੀ, ਉਹ ਪਾਵਾਂਗੇ। 2 ਚਮਚੇ ਆਪਾਂ ਪਾ ਲਏ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ। ਆਪਾਂ ਇਸ ਤਰ੍ਹਾਂ ਇਹਨੂੰ ਕਰ ਲਿਆ ਜਰਾ ਕੁ ਬੀਟ, ਚੰਗੀ ਤਰ੍ਹਾਂ ਆਪਾਂ ਬੀਟ ਕਰ ਲਿਆ। ਹੁਣ ਆਪਾਂ ਲੈਂਦੇ ਆਂ ਬ੍ਰੈਡ। ਬ੍ਰੈਡ ਲਵਾਂਗੇ ਹੁਣ ਆਪਾਂ। ਦਹੀਂ ਵਾਲੀ ਬ੍ਰੈਡ ਬਣਾਣੀ ਹੈ। ਚਾਰ ਪੀਸ ਲੈ ਲੈਂਦੇ ਆਂ। ਤੇ ਇੱਧਰ ਆਪਾਂ ਇੱਕ ਗੈਸ ਬਾਲ ਲੈਂਦੇ ਆਂ, ਤਵਾ ਲੈ ਲੈਂਦੇ ਆਂ, ਜਾਂ ਤੁਹਾਡੇ ਕੋਲ ਫਰਾਈ ਪੈਨ ਹੈ ਇੱਕ ਡੂੰਘੇ ਵਾਲਾ, ਲੈ ਲੈਂਦੇ ਆਂ। ਇਹਨੂੰ ਆਪਾਂ ਥੋੜਾ ਜਿਹਾ ਲਗਾ ਲੈਣਾ। ਇਸ ਤਰ੍ਹਾਂ ਅਸੀਂ ਬ੍ਰੈਡ ਪਾ ਲਈ।
ਇਸ ਤਰ੍ਹਾਂ ਲੈ ਲੈਣੀ ਬ੍ਰੈਡ ਨੂੰ ਡਿਪ ਕਰਕੇ। ਇਸ ਤਰ੍ਹਾਂ ਆਪਾਂ ਖਾ ਲੈਣਾ। ਇਹ ਦੇਖੋ, ਇਸ ਤਰ੍ਹਾਂ ਸਾਰੇ ਹੀ ਬਣਾ ਲੈਣੇ ਆ। ਇਹ ਦੇਖੋ, ਸਾਰੇ ਬਣਾ ਲਏ ਆਪਾਂ ਇਸ ਤਰ੍ਹਾਂ। ਤੇ ਆਪਾਂ ਬ੍ਰੈਡ ਨੂੰ ਲੈ ਕੇ ਤੇ ਆਪਾਂ ਚਮਚੇ ਦੇ ਨਾਲ ਇਸ ਤਰ੍ਹਾਂ ਲਾ ਲੈਣੇ ਆ ਉੱਪਰ। ਇਸ ਤਰ੍ਹਾਂ ਕਰਕੇ ਚਮਚੇ ਨਾਲ ਥੋੜਾ ਥੋੜਾ ਇਸ ਤਰ੍ਹਾਂ ਲਗਾ ਲਾਂਗੇ। ਲਗਾ ਕੇ ਇਹਨੂੰ ਤੇ ਆਪਾਂ ਥੋੜਾ ਜਿਹਾ ਥੱਲੇ ਘਿਓ ਲਾ ਲੈਣਾ। ਘਿਓ ਲਾ ਕੇ ਆਪਾਂ ਜਿਸ ਤਰ੍ਹਾਂ ਇਹ ਲੈ ਲਿਆ ਘਿਓ, ਇਹ ਦੇਖੋ, ਏਦਾਂ ਘਿਓ ਲਗਾ ਲਿਆ। ਏਦਾਂ ਆਪਾਂ ਇਹਨੂੰ ਪਾ ਦੇਣਾ। ਪਾ ਕੇ ਉੱਤੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਲਗਾ ਲੈਣਾ। ਇਹ ਵੀ ਸੌਖਾ ਤਰੀਕਾ ਹੈਗਾ। ਇਹ ਦੇਖੋ, ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਲਗਾ ਲੈਣਾ ਚੰਗੀ ਤਰ੍ਹਾਂ। ਚਲੋ, ਬ੍ਰੈਡ ਟੋਸਟ ਬਣ ਕੇ, ਇਹਨੂੰ ਬ੍ਰੈਡ ਟੋਸਟ ਵੀ ਕਹਿੰਦੇ ਆ, ਦਹੀਂ ਵਾਲੀ ਬ੍ਰੈਡ ਵੀ ਕਹਿੰਦੇ ਆ ਤੇ ਇਹਨੂੰ ਬ੍ਰੈਡ ਟੋਸਟ ਵੀ ਕਹਿੰਦੇ ਆ। ਇਹ ਦੇਖੋ, ਇਸ ਤਰ੍ਹਾਂ ਦਾ ਬਣਾਓ। ਇਹ ਵੇਖੋ ਕਿੰਨੇ ਵਧੀਆ। ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਨਾਸ਼ਤੇ ਵਿੱਚ ਤੁਸੀਂ ਖਾ ਸਕਦੇ ਹੋ। ਇਹ ਵੇਖੋ, ਇਹਦੀ ਚਟਨੀ ਨਾਲ, ਗ੍ਰੀਨ ਚਟਨੀ। ਇਹ ਵੇਖੋ, ਬਹੁਤ ਟੇਸਟੀ ਹਲਕਾ ਫੁਲਕਾ ਨਾਸ਼ਤਾ, ਕੋਈ ਡੀਪ ਫਰਾਈ ਨਹੀਂ ਹੈ, ਕੁਛ ਨਹੀਂ ਹੈਗਾ। ਹੁਣ ਤੁਸੀਂ ਵੱਧ ਤੋਂ ਵੱਧ, ਬਣ ਕੇ ਤਿਆਰ ਹੋ ਗਏ, ਆਪ ਬਣਾਓ, ਖਾਓ, ਬੱਚਿਆਂ ਨੂੰ ਖਵਾਓ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.